ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਮੈਂ ਬੜਾ ਹੀ ਪਿਆਰਾ ਡਿਜ਼ਾਈਨ ਤੁਹਾਨੂੰ ਦੱਸਣ ਲੱਗੀ ਹਾਂ। ਇਹ ਦੇਖੋ, ਤੁਸੀਂ ਚਾਹੇ ਬੱਚੇ ਦੇ ਸਵੈਟਰ ਤੇ, ਲੇਡੀਜ਼, ਜੈਂਟਸ, ਕਿਸੇ ਵੀ ਸਵੈਟਰ ਤੇ ਪਾ ਸਕਦੇ ਹੋ ਤੇ ਪਾਉਣ ਵਿੱਚ ਵੀ ਬਹੁਤ ਹੀ ਸੌਖਾ ਹੈ। ਇਹ ਆਪਾਂ ਨੇ 8 ਦੇ ਮਲਟੀਪਲ ਦੇ ਕੁੰਡੇ ਪਾਣੇ। ਪੰਜ ਕੁੰਡਿਆਂ ਦੀ ਇਹ ਬਣਦੀ ਹੈ ਲਸਰ ਤੇ ਤਿੰਨ ਆਪਾਂ ਵਿੱਚ ਪੁੱਠੇ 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 ਕੁੰਡੇ ਰੱਖੇ ਹੋਏ ਆ ਤੇ 8 ਦੇ ਮਲਟੀਪਲ ਤੇ ਆਪਾਂ ਨੇ ਕੁੰਡੇ ਪਾਣੇ ਆ। ਤੇ ਇਹ ਆਪਾਂ ਸ਼ੁਰੂ ਕਰਦੇ ਹਾਂ। ਮੈਂ ਛੋਟਾ ਜਿਹਾ ਸੈਂਪਲ ਬਣਾਇਆ ਹੋਇਆ ਤੇ ਤੁਹਾਨੂੰ ਮੈਂ ਬਣਾਉਣ ਦਾ ਤਰੀਕਾ ਦੱਸਦੀ ਹਾਂ। ਇਹ ਪਹਿਲਾ ਕੁੰਡਾ ਆਪਾਂ ਨੇ ਉਤਾਰ ਲਿਆ ਤੇ ਤਿੰਨ ਕੁੰਡੇ ਪੁੱਠੇ ਰੱਖ ਲਏ। ਦੇਖੋ, ਇੱਕ, ਦੋ ਤੇ ਤਿੰਨ। ਬਿਲਕੁਲ ਸਿੰਪਲ ਹੈ ਡਿਜ਼ਾਈਨ ਤੇ ਪਾਇਆ ਵੀ ਬਹੁਤ ਸੋਹਣਾ ਲੱਗਦਾ। ਇਹ ਦੇਖੋ, ਇਹ ਆਪਾਂ ਨੇ ਜੋਟਾ ਮਾਰ ਲੈਣਾ ਹੈ, ਠੀਕ ਹੈ। ਤੇ ਇਹ ਵਲ ਪਾ ਲਿਆ, ਇੱਕ ਕੁੰਡਾ ਵਿੱਚ ਐਵੇਂ ਬੁਣ ਲਿਆ, ਫਿਰ ਵਲ ਪਾ ਲੈਣਾ ਤੇ ਫਿਰ ਇੱਥੇ ਜੋਟਾ ਮਾਰ ਲੈਣਾ। ਬਸ ਪਹਿਲੀ ਸਿਲਾਈ ਆਪਾਂ ਨੇ ਸਾਰੀ ਇਸੇ ਤਰ੍ਹਾਂ ਬਣਾਉਣੀ ਹੈ। ਇਹ ਪੰਜ ਕੁੰਡੇ ਜਿਹੜੇ, ਤਿੰਨ ਤਾਂ ਆਪਾਂ ਨੇ ਪੁੱਠੇ ਰੱਖੇ, ਇਹ ਪੰਜ ਕੁੰਡਿਆਂ ਦਾ ਇੱਕ ਜੋਟਾ ਮਾਰਿਆ, ਇਹ ਵਧਾ ਲਿਆ, ਇੱਕ ਸਿੰਪਲ ਬੁਣ ਲਿਆ, ਇਹ ਫਿਰ ਅੱਗੇ ਵਲ ਪਾ ਕੇ ਤੇ ਜੋਟਾ ਮਾਰ ਲਿਆ। ਸਾਡੇ ਪੰਜ ਕੁੰਡੇ ਫਿਰ ਪੂਰੇ ਹੋ ਗਏ। ਬਸ ਸਿਰਫ ਇੰਨਾ ਕੁ ਡਿਜ਼ਾਈਨ ਹੈ, ਬਿਲਕੁਲ ਹੀ ਸੌਖਾ। ਇਹ ਤਿੰਨ ਕੁੰਡੇ ਆਪਾਂ ਫੇਰ ਵਿੱਚ ਰੱਖ ਲਾਂਗੇ ਪੁੱਠੇ ਤੇ ਫਿਰ ਇਹ ਜੋਟਾ। ਆ ਦੇਖੋ ਜੀ, ਇਹ ਜੋਟਾ, ਵਲ ਪਾਇਆ, ਇੱਕ ਕੁੰਡਾ ਫਿਰ ਸਿੱਧਾ, ਫਿਰ ਇਹ ਵਲ ਪਾ ਲਿਆ ਤੇ ਇਹ ਫਿਰ ਆਪਾਂ ਨੇ ਸਿੱਧਾ, ਠੀਕ ਹੈ। ਤੇ ਇਹ ਫਿਰ ਤਿੰਨ ਕੁੰਡੇ ਆਪਾਂ ਨੇ ਪੁੱਠੇ ਰੱਖ ਲਏ ਤੇ ਲਾਸਟ ਵਾਲਾ ਕੁੰਡਾ ਜਿਹੜਾ ਉਹ ਸਿੱਧਾ ਬੁਣ ਲਿਆ। ਇਹ ਦੇਖੋ ਜੀ, ਪੁੱਠੀ ਸਿਲਾਈ ਸਾਰੀ ਪੁੱਠੀ। ਪੁੱਠੀ ਸਿਲਾਈ ਸਾਡੀ ਹਮੇਸ਼ਾ ਹੀ ਸਾਰੀ ਪੁੱਠੀ ਪੈਣੀ, ਸਾਰੀਆਂ ਪੁੱਠੀਆਂ ਸਿਲਾਈਆਂ ਪੁੱਠੀਆਂ ਹੀ ਪੈਣਗੀਆਂ। ਇਹ ਦੇਖੋ, ਬਿਲਕੁਲ ਸਿੰਪਲ ਡਿਜ਼ਾਈਨ ਹੈ ਤੇ ਬੜਾ ਹੀ ਸੌਖਾ ਤੇ ਬੜਾ ਹੀ ਪਿਆਰਾ ਲੱਗਦਾ ਹੈ। ਆਲ ਓਵਰ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ। ਇਹ ਤੁਸੀਂ ਬੱਚੇ ਦੀ ਫਰੋਕ ਤੇ, ਪੌਂਚੂ ਤੇ, ਸਵੈਟਰ ਤੇ, ਲੇਡੀਜ਼ ਸਵੈਟਰ ਤੇ, ਜੈਂਟਸ ਕਿਧਰੇ ਵੀ ਪਾ ਸਕਦੇ ਹੋ। ਤੇ ਇਹ ਪੁੱਠੀ ਸਿਲਾਈ ਸਾਡੀ ਸਾਰੀ ਪੁੱਠੀ ਬਣ ਗਈ। ਇਹ ਇਸੇ ਤਰ੍ਹਾਂ ਇਹ ਚਾਰ ਸਿਲਾਈਆਂ ਜਿਹੜੀਆਂ ਨਾ ਰਿਪੀਟ ਕਰੀ ਜਾਣੀ ਹੈ।
ਇਹ ਪੁੱਠੀ ਸਿਲਾਈ ਆਪਾਂ ਸਾਰੀ ਪੁੱਠੀ ਪਾਵਾਂਗੇ। ਇਹ ਦੇਖੋ ਜੀ, ਸਿੱਧੀ ਸਿਲਾਈ ਫਿਰ ਜਿਵੇਂ ਆਪਾਂ ਫਸਟ ਰੋ ਪਾਈ ਸੀ। ਇਹ ਪਹਿਲਾ ਕੁੰਡਾ ਆਪਾਂ ਨੇ ਉਤਾਰ ਲਿਆ ਤੇ ਇਹ ਤਿੰਨ ਪੁੱਠੇ, ਇੱਕ, ਦੋ, ਤਿੰਨ। ਤੇ ਇਹ ਜਿਹੜੇ ਪੰਜ ਕੁੰਡੇ ਆ ਨਾ, ਇਹ ਸਿੱਧੇ ਪੈਣਗੇ। ਇੱਕ ਵਾਰੀ ਆਪਾਂ ਡਿਜ਼ਾਈਨ ਵਾਲੇ ਪੰਜ ਕੁੰਡੇ ਪਾਣੇ ਆ ਤੇ ਇੱਕ ਵਾਰੀ ਆਪਾਂ ਸਿੱਧੇ ਪਾਵਾਂਗੇ। ਦੇਖੋ, ਇਹ ਪੰਜ ਸਿੱਧੇ, ਚਾਰ ਸਲਾਈਆਂ ਦੀ ਬੁਣਤੀ ਹੈ, ਚਾਰ ਸਲਾਈਆਂ ਦਾ ਡਿਜ਼ਾਈਨ ਹੈ। ਦੇਖੋ ਜੀ, ਪੁੱਠੀਆਂ ਸਾਰੀਆਂ ਸਲਾਈਆਂ ਪੁੱਠੀਆਂ ਪੈਣਗੀਆਂ। ਤਿੰਨ, ਚਾਰ, ਪੰਜ, ਇਹ ਤਿੰਨ ਕੁੰਡੇ ਪੁੱਠੇ। ਤੇ ਲਾਸਟ ਵਾਲਾ ਫਿਰ ਸਿੱਧਾ। ਦੇਖੋ, ਪੁੱਠੀ ਸਿਲਾਈ ਫੇਰ ਪੁੱਠੀ ਪਏਗੀ ਸਾਡੀ। ਤੇ ਇਹ ਚਾਰ ਸਲਾਈਆਂ ਬਾਰ-ਬਾਰ ਆਪਾਂ ਨੇ ਰਿਪੀਟ ਕਰੀ ਜਾਣੀ ਹੈ। ਦੇਖੋ ਜੀ, ਇਹ ਸਾਡੀ ਚੌਥੀ ਸਿਲਾਈ ਆ ਗਈ। ਚੌਥੀ ਫਿਰ ਪੁੱਠੀ ਪੂਰੀ ਸਿਲਾਈ ਬਣੇਗੀ। ਇਹ ਦੇਖੋ ਜੀ, ਆਪਾਂ ਨੇ ਫਿਰ ਜਿਵੇਂ ਫਸਟ ਰੋ ਪਾਈ ਸੀ ਉਸੇ ਤਰ੍ਹਾਂ ਪਾਵਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਇਹ ਤਿੰਨ ਪੁੱਠੇ, ਦੋ, ਤਿੰਨ ਪੁੱਠੇ, ਤੇ ਇਹ ਆਪਾਂ ਨੇ ਪਾਇਆ ਜੋਟਾ, ਇੱਥੇ ਵਲ ਪਾਇਆ। ਆਹ ਦੇਖੋ, ਇੱਕ ਕੁੰਡਾ ਸਿੱਧਾ ਬੁਣ ਲਿਆ, ਇਹ ਫਿਰ ਵਲ ਪੈ ਗਿਆ ਤੇ ਇਹ ਫਿਰ ਜੋਟਾ। ਬਸ ਇਸੇ ਤਰ੍ਹਾਂ ਇਹ ਸਾਰਾ ਰਿਪੀਟ ਕਰੀ ਜਾਣੀ ਹੈ ਇਹ ਸਲਾਈਆਂ। ਫਿਰ ਤਿੰਨ ਸਲਾਈਆਂ ਪੁੱਠੀਆਂ, ਤਿੰਨ ਕੁੰਡੇ ਸੌਰੀ, ਤੇ ਇਹ ਦੇਖੋ ਜੀ, ਜੋਟਾ, ਵਲ ਪਾਇਆ, ਕੁੰਡਾ, ਫਿਰ ਵਲ ਪਾ ਕੇ ਫਿਰ ਜੋਟਾ। ਇਹ ਜਿਹੜੇ ਪੰਜ ਕੁੰਡੇ ਆ ਨਾ, ਬਸ ਇਹ ਧਿਆਨ ਰੱਖਣਾ। ਜਿਹੜੇ ਪੰਜ ਕੁੰਡੇ ਆ, ਪਹਿਲਾਂ ਜੋਟਾ ਪਾਉਣਾ, ਇੱਕ ਵਧਾਉਣਾ, ਫਿਰ ਇੱਕ ਕੁੰਡਾ ਸਿੰਪਲ ਬੁਣਿਆ ਜਾਏਗਾ, ਫਿਰ ਵਲ ਪਾ ਕੇ ਫਿਰ ਜੋਟਾ। ਇਹ ਸੈਂਟਰ ਵਾਲੇ ਕੁੰਡੇ ਤੇ ਆਲੇ ਦੁਆਲੇ ਹੋਲ ਬਣੇਗਾ। ਬੜਾ ਹੀ ਸਿੰਪਲ ਹੈ ਡਿਜ਼ਾਈਨ ਔਰ ਬਹੁਤ ਸੋਹਣਾ ਲੱਗਦਾ ਪਾਇਆ ਹੋਇਆ। ਆ ਦੇਖੋ ਜੀ, ਇਹ ਫਿਰ ਆਪਾਂ ਹੁਣ ਇਹ ਪੁੱਠੀ ਸਾਰੀ ਪੁੱਠੀ ਪਾ ਲਾਂਗੇ ਤੇ ਫਿਰ ਸਿੱਧੀ ਤੇ ਫਿਰ ਮੈਂ ਤੁਹਾਨੂੰ ਇੱਕ ਵਾਰੀ ਪਾ ਕੇ ਦੱਸਦੀ ਹਾਂ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਪੁੱਠੀ ਸਿਲਾਈ ਸਾਰੀ ਪੁੱਠੀ ਪਏਗੀ, ਇਹ ਸਾਰੀ ਆਪਾਂ ਪੁੱਠੀ ਪਾਵਾਂਗੇ। ਇਹ ਦੇਖੋ ਜੀ, ਫੇਰ ਆਪਣੀ ਆ ਗਈ ਏ ਡਿਜ਼ਾਈਨ ਦੀ ਚੌਥੀ ਸਿਲਾਈ। ਤਿੰਨ ਪੁੱਠੇ, ਪੰਜ ਸਿੱਧੇ। ਬਸ ਇਹ ਧਿਆਨ ਰੱਖਣਾ ਆਪਾਂ ਨੇ, ਪਹਿਲੀ ਸਿਲਾਈ ਤੇ ਉਹ ਬੁਣਤੀ ਪਾਣੀ ਹੈ, ਪੁੱਠੀ ਸਾਰੀ ਪੁੱਠੀ, ਫਿਰ ਸਿੱਧੀ ਤੇ ਤਿੰਨ ਪੁੱਠੇ ਤੇ ਪੰਜ ਸਿੱਧੇ। ਠੀਕ ਹੈ, ਵਿੱਚ ਇੱਕ ਸਿਲਾਈ, ਮਤਲਬ ਇਹ ਕੁੰਡੇ ਸਿੱਧੇ ਪੈਣਗੇ ਤੇ ਇੱਕ ਤੇ ਪੰਜ ਕੁੰਡਿਆਂ ਤੇ ਬੁਣਤੀ ਪਏਗੀ। ਬਸ ਇਹ ਧਿਆਨ ਰੱਖਣਾ ਤੇ ਇਹ ਚਾਰ ਸਿਲਾਈਆਂ ਜਿਹੜੀਆਂ ਬਾਰ-ਬਾਰ ਰਿਪੀਟ ਕਰੀ ਜਾਣੀਆਂ। ਠੀਕ ਹੈ ਜੀ, ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ ਇਹ ਡਿਜ਼ਾਈਨ। ਜ਼ਰੂਰ ਪਾ ਕੇ ਦੇਖਿਓ, ਬਹੁਤ ਪਿਆਰਾ ਲੱਗਦਾ। ਤੇ ਮੇਰੇ ਚੈਨਲ ਤੇ ਜਿਹੜੇ ਨਵੇਂ ਆ, ਸਬਸਕ੍ਰਾਈਬ ਕਰਨਾ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਮੈਂ ਤੁਹਾਨੂੰ ਇੱਕ ਵਾਰ ਫਿਰ ਦਿਖਾਉਂਦੀ ਹਾਂ ਡਿਜ਼ਾਈਨ। ਇਹ ਆ ਦੇਖੋ ਜੀ, ਆ ਦੇਖੋ, ਇਹ ਵਿੱਚ ਇਹ ਡਿਜ਼ਾਈਨ ਵਾਲੀਆਂ, ਇਹ ਪੁੱਠੇ ਪੁੱਠੇ ਕੁੰਡੇ ਆਉਣਗੇ। ਦੇਖੋ ਕਿੰਨਾ ਪਿਆਰਾ ਲੱਗਦਾ ਇਹ ਜਿਹੜਾ ਮੈਂ ਥੋੜ੍ਹਾ ਜਿਹਾ ਵੱਡਾ ਬਣਾਇਆ। ਇਹ ਦੇਖੋ, ਬੜਾ ਹੀ ਪਿਆਰਾ ਲੱਗਦਾ ਡਿਜ਼ਾਈਨ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਨਵੀਂ ਵੀਡੀਓ ਵਿੱਚ।